ਬੰਦੇ ਨੇ ਕਈ ਵਾਰ ਕਿਸੇ ਅਣਜਾਣ ਬੰਦੇ ਵੱਲੋਂ ਵੀ ਦੱਸੀ ਕੰਮ ਦੀ ਗੱਲ ਜ਼ਿੰਦਗੀ ਦੇ ਕਿਹੜੇ ਮੋੜ ਤੇ ਕਾਮਾ ਜਾਵੇ ਕੋਈ ਨਹੀਂ ਜਾਣਦਾ ਇਸ ਲਈ ਜੇਕਰ ਕੋਈ ਕੁਝ ਸਮਝਾਵੇ ਤਾਂ ਪੱਲੇ ਜ਼ਰੂਰ ਬੰਨੋ ਉਸ ਨੂੰ ਨਜ਼ਰਅੰਦਾਜ਼ ਨਾ ਕਰੋ ਸੋ ਇਦਾਂ ਦੀ ਹੀ ਗੱਲ ਨੂੰ ਸਮਝਾਉਂਦੀ ਇੱਕ ਦਿਲਚਸਪ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੋ ਤੁਹਾਡੀ ਸੋਚ ਨੂੰ ਬਦਲ ਦੇਵੇਗੀ ਸੋ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਨਵੇਂ ਆਏ ਹੋ ਤਾਂ ਸਿੱਖਿਆਦਾਇਕ ਕਹਾਣੀਆਂ ਲਈ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਸੋ ਸ਼ੁਰੂ ਕਰਦੇ ਹਾਂ ਕਿਸੇ ਜ਼ਮਾਨੇ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਕਰਮਚੰਦ ਨਾਮ ਦਾ ਇੱਕ ਆਦਮੀ ਰਹਿੰਦਾ ਸੀ ਉਸ ਦੀ ਕਿਰੀਆਨੇ ਦੀ ਦੁਕਾਨ ਸੀ ਆਪਣੀ ਆਮਦਨ ਨਾਲ ਕਿਸੇ ਤਰ੍ਹਾਂ ਉਹ ਆਪਣਾ ਤੇ ਆਪਣੇ ਇਕਲੌਤੇ ਪੁੱਤਰ ਧਰਮਪਾਲ ਦਾ ਪੇਟ ਭਰਦਾ ਸੀ ਧਰਮਪਾਲ ਪਿੰਡ ਦੇ ਹੀ ਇੱਕ ਸਕੂਲ ਵਿੱਚ ਪੜਦਾ ਸੀ ਪੜ੍ਹਨ ਲਿਖਣ ਵਿੱਚ ਉਹ ਬਹੁਤ ਹੁਸ਼ਿਆਰ ਸੀ ਆਪਣੇ ਚੰਗੇ ਸੁਭਾਅ ਦੇ ਕਰਕੇ ਅਧਿਆਪਕ ਤੇ ਉਹਦੇ ਦੋਸਤ ਸਾਰੇ ਉਹਦੇ ਤੋਂ ਖੁਸ਼ ਰਹਿੰਦੇ ਇੱਕ ਦਿਨ ਅਚਾਨਕ ਕੀ ਹੋਇਆ ਉਦੇ ਪਿਤਾ ਕਰਮਚੰਦ ਦੀ ਮੌਤ ਹੋ ਗਈ। ਉਹ ਇਸ ਘਟਨਾ ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਕਿਉਂਕਿ ਆਪਣੇ ਪਿਓ ਤੋਂ ਇਲਾਵਾ ਉਹਦਾ ਇਸ ਦੁਨੀਆ ਤੇ ਕੋਈ ਵੀ ਨਹੀਂ ਸੀ। ਉਹ ਇਕੱਲਾ ਬੈਠ ਕੇ ਸੋਚਣ ਲੱਗਾ ਕਿ ਬਾਪੂ ਵੀ ਮੈਨੂੰ ਇਸ ਦੁਨੀਆ ਵਿੱਚ ਇਕੱਲਾ ਛੱਡ ਕੇ ਚਲਾ ਗਿਆ। ਉਹਦੇ ਪਿਤਾ ਦੇ ਇੱਕ ਦੋਸਤ ਨੇ ਉਹਨੂੰ ਹੌਸਲਾ ਦਿੰਦੇ ਕਿਹਾ ਕਿ ਧੀਰਜ ਰੱਖ ਪੁੱਤਰ। ਰੱਬ ਨੂੰ ਸ਼ਾਇਦ ਇਹੀ ਮਨਜ਼ੂਰ ਸੀ। ਹੁਣ ਤੈਨੂੰ ਹੀ ਆਪਣੇ ਪਿਤਾ ਦਾ ਕਾਰੋਬਾਰ ਸਾਹਮਣਾ ਪਵੇਗਾ। ਉਸ ਦਾ ਪੜ੍ਹਨਾ ਲਿਖਣਾ ਤਾਂ ਬੰਦ ਹੋ ਗਿਆ। ਉਹ ਆਪਣੇ ਪਿਤਾ ਦੀ ਦੁਕਾਨ ਤੇ ਬੈਠਣ ਲੱਗ ਪਿਆ। ਰੱਬ ਵੱਲੋਂ ਉਹ ਬਹੁਤ ਹੁਸ਼ਿਆਰ ਸੀ। ਵੱਡੇ-ਵੱਡੇ ਸਿਆਣਿਆਂ ਵਾਂਗ ਉਹ ਗੱਲਾਂ ਕਰਦਾ। ਉਸਨੇ ਆਪਣੇ ਪਿਤਾ ਦੀ ਦੁਕਾਨ ਤਾਂ ਸੰਭਲੀ ਪਰ ਸਵੇਰ ਤੋਂ ਸ਼ਾਮ ਤੱਕ ਇੱਕ ਵੀ ਗਾਹਕ ਉਹਦੀ ਦੁਕਾਨ ਤੇ ਨਾ ਆਉਂਦਾ। ਇੱਕ ਦਿਨ ਉਹ ਸੋਚਣ ਲੱਗਾ ਕਿ ਜੇਕਰ ਇਹੀ ਹਾਲ ਰਿਹਾ ਤਾਂ ਕੁਝ ਹੀ ਦਿਨਾਂ ਵਿੱਚ ਭੁੱਖੇ ਮਰਨ ਦੀ ਨੌਬਤ ਆ ਜਾਵੇਗੀ। ਫਿਰ ਕੁਝ ਦਿਨ ਹੋਰ ਬੀਤੇ। ਫਿਰ ਉਸਨੇ ਫੈਸਲਾ ਕੀਤਾ ਕਿ ਉਸ ਦਾ ਦੁਕਾਨ ਨਾਲ ਗੁਜ਼ਾਰਾ ਕਰਨਾ ਔਖਾ ਹੈ। ਤੇ ਉਸਨੇ ਉਹ ਦੁਕਾਨ ਇੱਕ ਸੇਠ ਦੇ ਹੱਥ ਵੇਚ ਦਿੱਤੀ ਫਿਰ ਉਸਨੇ ਸੋਚਿਆ ਕਿ ਇਨਾਂ ਪੈਸਿਆਂ ਨਾਲ ਮੈਂ ਨਾਲ ਦੇ ਰਾਜ ਵਿੱਚ ਜਾ ਕੇ ਕੋਈ ਹੋਰ ਛੋਟਾ ਮੋਟਾ ਧੰਦਾ ਸ਼ੁਰੂ ਕਰਾਂਗਾ ਸੋ ਇਨਾਂ ਸੋਚਦੇ ਉਹ ਗਵਾਂਢੀ ਰਾਜ ਲਈ ਰਵਾਨਾ ਹੋ ਗਿਆ 23 ਦਿਨਾਂ ਦੀ ਯਾਤਰਾ ਦੇ ਬਾਅਦ ਉਹ ਦੂਸਰੇ ਰਾਜ ਦੇ ਇੱਕ ਵੱਡੇ ਸ਼ਹਿਰ ਵਿੱਚ ਪਹੁੰਚਿਆ ਫਿਰ ਉਸਨੇ ਸੋਚਿਆ ਕਿ ਸਭ ਤੋਂ ਪਹਿਲਾਂ ਮੈਨੂੰ ਇੱਥੇ ਦੇ ਬਾਜ਼ਾਰਾਂ ਦਾ ਨਿਰੀਖਣ ਕਰਨਾ ਚਾਹੀਦਾ ਹੈ ਉਸ ਤੋਂ ਬਾਅਦ ਹੀ ਕੋਈ ਧੰਦਾ ਸ਼ੁਰੂ ਕਰਨਾ ਠੀਕ ਰਹੇਗਾ ਸੋ ਧਰਮਪਾਲ ਨੇ ਉਥੋਂ ਦੇ ਬਾਜ਼ਾਰਾਂ ਦਾ ਤੁਰ ਫਿਰ ਕੇ ਨਰੀਖਣ ਕੀਤਾ ਜਦੋਂ ਉਹ ਇਹ ਪਤਾ ਲਗਾ ਰਿਹਾ ਸੀ ਤਾਂ ਉਹਨੂੰ ਇਹ ਮਹਿਸੂਸ ਹੋਇਆ ਕਿ ਇੱਥੇ ਤਾਂ ਬਹੁਤ ਮਹਿੰਗਾਈ ਹੈ ਮੇਰੇ ਕੋਲ ਜਿੰਨੇ ਪੈਸੇ ਨੇ ਉਹਨਾਂ ਨਾਲ ਤਾਂ ਕੋਈ ਵੀ ਧੰਦਾ ਸ਼ੁਰੂ ਹੀ ਨਹੀਂ ਕੀਤਾ ਜਾ ਸਕਦਾ ਕਾਫੀ ਸੋਚ ਵਿਚਾਰ ਕਰਨ ਦੇ ਬਾਅਦ ਉਹਨੇ ਦਿਮਾਗ ਲਾਇਆ ਤੇ ਇੱਕ ਅਜੀਬ ਜੀ ਤਰਕੀਬ ਸੋਚੀ ਉਸਨੇ ਉਸ ਬਾਜ਼ਾਰ ਵਿੱਚ ਇੱਕ ਦੁਕਾਨ ਕਿਰਾਏ ਤੇ ਲਈ ਤੇ ਉਹਦੇ ਉੱਤੇ ਇੱਕ ਵੱਡਾ ਸਾਰਾ ਅਜੀਬ ਜਿਹਾ ਬੋਰਡ ਲਟਕਾ ਦਿੱਤਾ ਬਾਜ਼ਾਰ ਵਿੱਚ ਕੁਝ ਲੋਕ ਉਹਦੀ ਦੁਕਾਨ ਦੇ ਅੱਗੇ ਖੜੇ ਹੋ ਕੇ ਉਹਦਾ ਮਜ਼ਾਕ ਉਡਾਉਣ ਲੱਗ ਪਏ। ਉਹ ਬੋਲੇ ਕਿ ਭਲਾ ਅਕਲ ਵੀ ਕਿਤੇ ਵਿਕਦੀ ਐ? ਕਿੰਨਾ ਮੂਰਖ ਐ ਬੰਦਾ। ਆਖਰ ਅਕਲ ਖਰੀਦੇਗਾ ਕੌਣ? ਧਰਮਪਾਲ ਉੱਚੀ-ਉੱਚੀ ਹੋਕਾ ਲਗਾਉਣ ਲੱਗਾ। ਸੁਣੋ ਭਾਈ, ਮੇਰੀ ਮੰਨੋ ਕਿ ਕਿਸੇ ਨੂੰ ਵੀ ਅਕਲ ਦੀ ਲੋੜ ਕਦੇ ਵੀ ਪੈ ਸਕਦੀ ਐ। ਫਿਰ ਉਹ ਭਲਾ ਛੋਟਾ ਬੱਚਾ ਹੋਵੇ ਜਾਂ ਫਿਰ ਕੋਈ ਬਜ਼ੁਰਗ। ਬੇਸ਼ੱਕ ਤੁਸੀਂ ਅੱਜ ਮੇਰੇ ਤੇ ਹਾਸਾ ਲਓ, ਪਰ ਇੱਕ ਦਿਨ ਜ਼ਰੂਰ ਆਵੇਗਾ। ਕਿ ਮੈਂ ਤੁਹਾਡੇ ਕੋਲੋਂ ਆਪਣੀ ਅਕਲ ਦਾ ਲੋਹਾ ਮੰਵਾ ਕੇ ਹੀ ਰਾਂਗਾ। ਅਸਲ ਵਿੱਚ ਧਰਮਪਾਲ ਆਪਣੀ ਧੰਨ ਦਾ ਪੱਕਾ ਸੀ। ਲੋਕਾਂ ਦੇ ਮਜ਼ਾਕ ਦਾ ਉਹਦੇ ਉੱਤੇ ਰੱਤੀ ਭਰ ਵੀ ਅਸਰ ਨਾ ਹੋਇਆ ਤੇ ਉਹ ਉਸੇ ਤਰ੍ਹਾਂ ਆਵਾਜ਼ਾਂ ਲਗਾਉਂਦਾ ਰਿਹਾ। ਇਥੋਂ ਤੱਕ ਕਿ ਉਹਦੀ ਦੁਕਾਨ ਦੀ ਚਰਚਾ ਸਾਰੇ ਸ਼ਹਿਰ ਵਿੱਚ ਹੋਣ ਲੱਗੀ। ਲੋਕ ਇੱਕ ਦੂਜੇ ਨੂੰ ਆਖਣ ਲੱਗੇ ਕਿ ਅੱਜ ਕੱਲ ਸਾਡੇ ਸ਼ਹਿਰ ਵਿੱਚ ਇੱਕ ਅਕਲ ਦਾ ਵਪਾਰੀ ਆਇਆ ਹੋਇਆ ਹੈ ਤੇ ਕੋਈ ਬੋਲ ਰਿਹਾ ਸੀ ਕਿ ਐਸਾ ਵਪਾਰੀ ਮੈਂ ਜੀਵਨ ਵਿੱਚ ਪਹਿਲੀ ਵਾਰ ਵੇਖਿਆ ਤੇ ਸੁਣਿਆ ਹੈ ਮਜ਼ਾਕ ਵਿੱਚ ਲੋਕ ਗੱਲਾਂ ਕਰਦੇ ਕਿ ਜੇ ਕਿਤੇ ਮੈਨੂੰ ਅਕਲ ਦੀ ਲੋੜ ਪਈ ਤਾਂ ਮੈਂ ਉਹਦੇ ਕੋਲ ਜ਼ਰੂਰ ਜਾਵਾਂਗਾ ਫਿਰ ਕੁਝ ਦਿਨਾਂ ਬਾਅਦ ਇੱਕ ਬੰਦਾ ਮਜ਼ਾਕ ਵਿੱਚ ਧਰਮਪਾਲ ਕੋਲ ਆਇਆ ਤੇ ਉਹਨੂੰ ਪਰਖਣ ਦੇ ਲਈ ਅਕਲ ਦਾ ਮਾਲ ਵੀ ਲੈ ਕੇ ਗਿਆ ਹੁਣ ਤੁਸੀਂ ਸੋਚੋਗੇ ਕਿ ਅਕਲ ਕਿਵੇਂ ਵੇਚਦਾ ਸੀ ਇਹ ਕਹਾਣੀ ਵਿੱਚ ਅੱਗੇ ਪਤਾ ਚੱਲੇਗਾ ਹਫ਼ਤੇ ਵਿੱਚ ਸਿਰਫ 2 ਰੁਪਏ ਦੀ ਹੀ ਦੁਕਾਨਦਾਰੀ ਹੋਈ ਪਰ ਧਰਮਪਾਲ ਨਿਰਾਸ਼ ਨਹੀਂ ਹੋਇਆ ਉਸਨੇ ਚਿੰਤਾ ਨਹੀਂ ਕੀਤੀ ਉਨੇ ਸੋਚਿਆ ਕਿ ਇੱਕ ਨਾ ਇੱਕ ਦਿਨ ਮੇਰਾ ਕੰਮ ਜ਼ਰੂਰ ਚੱਲ ਪਵੇਗਾ ਉਸੇ ਸ਼ਹਿਰ ਵਿੱਚ ਇੱਕ ਪੰਡਿਤ ਰਹਿੰਦਾ ਸੀ ਉਹਦੇ ਕੋਲ ਬਹੁਤ ਧਨ ਸੀ ਪਰ ਉਹ ਬਹੁਤ ਕੰਜੂਸ ਵੀ ਸੀ ਉਹਦੇ ਲੜਕੇ ਦਾ ਨਾਮ ਚੰਦਰਮਣੀ ਸੀ ਜੋ ਥੋੜਾ ਦਿਮਾਗ ਤੋਂ ਸਿੱਧਾ ਜਾ ਸੀ ਇਹ ਵੀ ਨਹੀਂ ਸੀ ਕਿ ਉਹ ਕੁਝ ਸਮਝਦਾ ਹੀ ਨਹੀਂ ਸੀ ਸੋ ਇੱਕ ਦਿਨ ਸਵੇਰ ਦੇ ਵੇਲੇ ਉਹ ਆਪਣੇ ਘਰ ਦੇ ਵਿਹੜੇ ਵਿੱਚ ਮਿੱਟੀ ਪੁੱਟਣ ਲੱਗਾ ਕਿਉਂਕਿ ਇੱਕ ਦਿਨ ਪਹਿਲਾਂ ਉਸਦੇ ਪਿਤਾ ਨੇ ਉਹਨੂੰ ਕਿਸੇ ਗੱਲ ਦੀ ਉਦਾਹਰਣ ਦਿੰਦਿਆਂ ਕਿਹਾ ਸੀ ਕਿ ਪੁੱਤ ਸਾਨੂੰ ਅਕਲ ਦੀ ਖੇਤੀ ਕਰਨੀ ਚਾਹੀਦੀ ਹੈ ਤਾਂ ਹੀ ਅਸੀਂ ਅਕਲਮੰਦ ਕਹਾਉਂਦੇ ਹਾਂ ਸੋ ਉਸ ਨੂੰ ਮਿੱਟੀ ਪਟ ਦੇ ਵੇਖ ਉਸ ਦਾ ਪਿਤਾ ਬੋਲਿਆ ਮੂਰਖਾ ਇਹ ਤੂੰ ਕੀ ਕਰ ਰਿਹਾ ਹੈ ਤਾਂ ਚੰਦਰਮਣੀ ਬੋਲਿਆ ਪਿਤਾ ਜੀ ਅਕਲ ਦੀ ਖੇਤੀ ਕਰ ਰਿਹਾ ਹਾਂ ਤਾਂ ਜੋ ਤੁਸੀਂ ਤੇ ਮੈਂ ਇਸ ਦੁਨੀਆ ਦੇ ਸਭ ਤੋਂ ਵੱਧ ਅਕਲਮੰਦ ਕਹਾਏ ਜਾਣ ਲੱਗੀ ਹੈ ਉਹਦੇ ਪਿਤਾ ਪੰਡਤ ਨੇ ਆਪਣਾ ਸਿਰ ਫੜ ਲਿਆ ਤੇ ਬੋਲਿਆ ਓ ਰੱਬਾ ਪਤਾ ਨਹੀਂ ਕਦੋਂ ਇਹਦੀ ਅਕਲ ਦੀ ਖੇਤੀ ਪੱਕੇਗੀ ਫਰ ਇੱਕ ਦਿਨ ਚੰਦਰਮਣੀ ਜਦੋਂ ਕਿਸੇ ਕੰਮ ਨਾਲ ਬਾਜ਼ਾਰ ਗਿਆ ਤੇ ਧਰਮਪਾਲ ਦੀ ਦੁਕਾਨ ਦੇ ਸਾਹਮਣੇ ਉਲੰਘਿਆ ਉਹਨੇ ਬੋਰਡ ਪੜਿਆ ਅਕਲ ਦੀ ਦੁਕਾਨ ਕਿਉਂ ਨਾ ਭਾਅ ਪੁੱਛ ਲਵਾਂ ਜੇ ਸਸਤੀ ਮਿਲੀ ਤਾਂ ਆਪਣੇ ਤੇ ਆਪਣੇ ਬਾਪੂ ਲਈ ਢੇਰ ਸਾਰੀ ਖਰੀਦ ਲਵਾਂਗਾ ਉਹ ਧਰਮਪਾਲ ਨੂੰ ਜਾ ਕੇ ਬੋਲਿਆ ਅਕਲ ਕਿੰਨੇ ਰੁਪਏ ਦੀ ਦੇ ਰਹੇ ਹੋ ਸ਼੍ਰੀਮਾਨ ਜੀ ਧਰਮਪਾਲ ਬੋਲਿਆ ਮੈਂ ਅਕਲ ਤੋਲ ਕੇ ਨਹੀਂ ਦਿੰਦਾ ਹਾਂ ਜਿੰਨੇ ਦੀ ਕਹੋ ਉਹਨੇ ਦੀ ਦੇ ਦੇਵਾਂਗਾ ਚੰਦਰਮਣੀ ਸੋਚਾਂ ਵਿੱਚ ਪੈ ਗਿਆ ਕਿੰਨੇ ਦੀ ਖਰੀਦਾਂ ਕੁੱਝ ਸਮਝ ਨਹੀਂ ਆ ਰਿਹਾ ਕਿਤੇ ਐਵੇਂ ਨਾ ਹੋਵੇ ਕਿ ਮਹਿੰਗੀ ਖਰੀਦਨ ਤੇ ਬਾਪੂ ਦੀ ਡਾਂਡ ਖਾਣੀ ਪੈ ਜਾਵੇ ਫਿਰ ਉਸਨੇ ਅਚਾਨਕ ਸੋਚਿਆ ਹਾਂ ਕਿਉਂ ਨਾ ਪਹਿਲਾਂ ਇੱਕ ਆਨੇ ਦੀ ਹੀ ਖਰੀਦੀ ਜਾਵੇ ਜੇਕਰ ਬਾਪੂ ਨੇ ਸਸਤੀ ਆਖੀ ਤਾਂ ਹੋਰ ਲੈ ਲਵਾਂਗਾ ਕਿਹੜਾ ਅਕਲ ਦੀ ਘਾਟ ਪਈ ਜਾ ਰਹੀ ਹੈ ਚੰਦਰਮਣੀ ਨੇ ਇੱਕ ਆਨਾ ਕੱਢ ਕੇ ਤੁਰੰਤ ਧਰਮਪਾਲ ਨੂੰ ਦਿੱਤਾ ਲੈ ਭਾਈ ਫਿਲਹਾਲ ਮੈਨੂੰ ਇੱਕ ਆਨੇ ਦੀ ਹੀ ਅਕਲ ਦੇ ਦਿਓ ਲੋੜ ਪਈ ਤਾਂ ਫਿਰ ਲੈ ਜਾਵਾਂਗਾ ਧਰਮਪਾਲ ਬੋਲਿਆ ਕਿ ਠੀਕ ਹੈ ਜਿਵੇਂ ਤੁਸੀਂ ਠੀਕ ਸਮਝੋ ਧਰਮਪਾਲ ਨੇ ਇੱਕ ਆਨਾ ਆਪਣੀ ਜੇਬ ਵਿੱਚ ਪਾਇਆ ਤੇ ਚੰਦਰਮਣੀ ਵੱਲ ਇੱਕ ਕਾਗਜ਼ ਵਧਾ ਦਿੱਤਾ ਚੰਦਰਮਣੀ ਉਹ ਕਾਗਜ਼ ਲੈ ਕੇ ਆਪਣੇ ਘਰ ਵੱਲ ਤੁਰ ਪਿਆ ਉਹ ਸੋਚਦਾ ਜਾ ਰਿਹਾ ਸੀ ਕਿ ਹੁਣ ਬਣੀ ਗੱਲ ਜਦੋਂ ਮੈਂ ਬਾਪੂ ਨੂੰ ਦੱਸਾਂਗਾ ਕਿ ਮੈਂ ਸਿਰਫ ਇੱਕ ਆਨੇ ਵਿੱਚ ਅਕਲ ਖਰੀਦ ਕੇ ਕਿੰਨੀ ਅਕਲਮੰਦੀ ਦਾ ਕੰਮ ਕੀਤਾ ਹੈ ਤਾਂ ਉਹ ਕਿੰਨੇ ਖੁਸ਼ ਹੋਣਗੇ ਘਰ ਪਹੁੰਚਿਆ ਤੁਰੰਤ ਬਾਪੂ ਕੋਲ ਜਾ ਕੇ ਬੋਲਿਆ ਬਾਪੂ ਇਹ ਵੇਖੋ ਮੈਂ ਇੱਕ ਆਨੇ ਵਿੱਚ ਅਕਲ ਮੁੱਲ ਲੈ ਕੇ ਆਇਆ ਵਾ ਐਦਾਂ ਕਰੋ ਇਹਦੇ ਵਿੱਚ ਅੱਧੀ ਤੁਸੀਂ ਰੱਖ ਲਓ ਤੇ ਅੱਧੀ ਮੈਨੂੰ ਦੇ ਦਿਓ ਪੰਡਤ ਬੋਲਿਆ ਕੀ ਆਖਿਆ ਅਕਲ ਖਰੀਦੀ ਐ ਜ਼ਰਾ ਇੱਧਰ ਤਾਂ ਦਿਖਾ ਜਦੋਂ ਉਹ ਕਾਗਜ਼ ਚੰਦਰਮਣੀ ਦੇ ਪਿਤਾ ਨੇ ਫੜਿਆ ਤਾਂ ਉਸ ਉੱਪਰ ਕੁਝ ਸ਼ਬਦ ਲਿਖੇ ਸੀ ਉਹ ਇਸ ਤਰ੍ਹਾਂ ਸੀ ਕਿ ਜਦੋਂ ਦੋ ਬੰਦੇ ਆਪਸ ਵਿੱਚ ਲੜ ਰਹੇ ਹੋਣ ਤਾਂ ਉਹਨਾਂ ਨੂੰ ਖੜ ਕੇ ਦੇਖਣਾ ਬੁੱਧੀਮਾਨੀ ਨਹੀਂ ਐ ਇਹ ਪੜ੍ਹ ਕੇ ਪੰਡਤ ਗੁੱਸੇ ਵਿੱਚ ਆ ਗਿਆ ਉਹ ਚੰਦਰਮਣੀ ਨੂੰ ਬੋਲਿਆ ਓਏ ਮੂਰਖਾ ਨਕਮਿਆ ਤੂੰ ਇੱਕ ਆਨਾ ਖੂ ਵਿੱਚ ਸੁੱਟ ਦਿੱਤਾ ਭਲਾ ਇਹ ਕੌਣ ਨਹੀਂ ਜਾਣਦਾ ਕਿ ਦੋ ਬੰਦਿਆਂ ਦੀ ਲੜਾਈ ਨੂੰ ਖੜੇ ਹੋ ਕੇ ਦੇਖਣਾ ਠੀਕ ਗੱਲ ਨਹੀਂ ਆਪਣੇ ਮੂਰਖ ਪੁੱਤਰ ਨੂੰ ਮਾਰਨ ਪਿੱਟਣ ਤੇ ਡਾਂਟਣ ਦੇ ਬਾਅਦ ਪੰਡਤ ਦੌੜਦਾ ਹੋਇਆ ਧਰਮਪਾਲ ਦੀ ਦੁਕਾਨ ਤੇ ਪਹੁੰਚਿਆ ਜਾ ਕੇ ਉਹ ਬੋਲਿਆ ਓਏ ਬੇਈਮਾਨਾ ਤੂੰ ਮੇਰੇ ਲੜਕੇ ਨੂੰ ਮੂਰਖ ਜਾਣ ਕੇ ਠੱਗ ਲਿਆ ਹੈ ਮੇਰੇ ਪੈਸੇ ਵਾਪਸ ਕਰ ਨਹੀਂ ਤਾਂ ਮੈਂ ਸਿਪਾਈਆਂ ਨੂੰ ਖਬਰ ਕਰਦਾ ਤੰਤਰੰਪਾਲ ਬੋਲਿਆ ਤੁਸੀਂ ਬੇਕਾਰ ਹੀ ਗੁੱਸਾ ਕਰ ਰਹੇ ਹੋ ਸ਼੍ਰੀਮਾਨ ਜੀ ਤੁਹਾਡਾ ਲੜਕਾ ਆਪਣੀ ਇੱਛਾ ਦੇ ਨਾਲ ਅਕਲ ਖਰੀਦ ਕੇ ਲੈ ਕੇ ਗਿਆ ਸੀ ਫਿਰ ਵੀ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਮੇਰੀ ਚੀਜ਼ ਮੈਨੂੰ ਵਾਪਸ ਕਰਕੇ ਆਪਣੇ ਪੈਸੇ ਵਾਪਸ ਲੈ ਸਕਦੇ ਹੋ ਕੁਝ ਲੋਕ ਉੱਥੇ ਇਕੱਤਰ ਹੋਏ ਲੋਕਾਂ ਨੇ ਧਰਮਪਾਲ ਦਾ ਪੱਖ ਲਿਆ ਪੰਡਤ ਨੇ ਤੁਰੰਤ ਉਹ ਕਾਗਜ਼ ਕੱਢਿਆ ਤੇ ਬੋਲਿਆ ਲੈ ਫੜਾ ਆਪਣੀ ਚੀਜ਼ ਤੇ ਮੇਰੇ ਪੈਸੇ ਵਾਪਸ ਕਰ ਸੋ ਪੰਡਤ ਨੇ ਪੈਸੇ ਫੜ ਕੇ ਆਪਣੇ ਘਰ ਵੱਲ ਰੋਕ ਕੀਤਾ ਸੋ ਹੋਈ ਵੀ ਤੀ ਅਗਲੀ ਘਟਨਾ ਕੀ ਹੋਈ ਕਿ ਉਸ ਰਾਜ ਦੇ ਰਾਜੇ ਦੀਆਂ ਦੋ ਰਾਣੀਆਂ ਸੀ ਇੱਕ ਦਿਨ ਦੋਵਾਂ ਰਾਣੀਆਂ ਦੀਆਂ ਦਾਸੀਆਂ ਫਲ ਤੇ ਸਬਜ਼ੀਆਂ ਖਰੀਦਣ ਬਾਜ਼ਾਰ ਵਿੱਚ ਗਈਆਂ ਇੱਕ ਦਾਸੀ ਦੁਕਾਨ ਤੇ ਜਾ ਕੇ ਬੋਲੀ ਕਿ ਉਹ ਤਰਬੂਜ ਕਿੰਨਾ ਹਰਾ ਤੇ ਪੱਕਿਆ ਹੋਇਆ ਹੈ ਰਾਣੀ ਖਾ ਕੇ ਬਹੁਤ ਖੁਸ਼ ਹੋਵੇਗੀ ਮੈਂ ਪਹਿਲਾਂ ਇਹੀ ਖਰੀਦ ਲਵਾਂ ਉਹ ਦੁਕਾਨਦਾਰ ਨੂੰ ਬੋਲੀ ਇਹ ਤਰਬੂਜ ਕਿੰਨੇ ਦਾ ਦਿੱਤਾ ਦੁਕਾਨ ਵਾਲਾ ਬੋਲਿਆ ਸਿਰਫ 2 ਆਨੇ ਦਾ ਭੈਣ ਜੀ ਤਾਂ ਉਹ ਬੋਲੀ ਠੀਕ ਹੈ ਲਿਆਓ ਇਹ ਮੈਨੂੰ ਦੇ ਦਿਓ ਪਰ ਇਸ ਤੋਂ ਪਹਿਲਾਂ ਕਿ ਦੁਕਾਨਦਾਰ ਪੈਸੇ ਲੈ ਕੇ ਤਰਬੂਜ ਪਹਿਲੀ ਦਾਸੀ ਨੂੰ ਦੇ ਪੌਂਦਾ ਐਨੇ ਨੂੰ ਦੂਜੀ ਦਾਸੀ ਦੀ ਨਜ਼ਰ ਉਸ ਤਰਬੂਜ ਉੱਤੇ ਪਈ ਤੇ ਉਹ ਤੁਰੰਤ ਬੋਲੀ ਠਹਿਰੋ ਭਾਈ ਇਹ ਤਰਬੂਜ ਤੁਸੀਂ ਮੈਨੂੰ ਦੇ ਦਿਓ ਸੋ ਇਸ ਤੋਂ ਪਹਿਲਾਂ ਕਿ ਦੁਕਾਨਦਾਰ ਕੁਝ ਬੋਲ ਪੌਂਦਾ ਉਸ ਦੂਜੀ ਦਾਸੀ ਨੇ ਤੈਨਾਂ ਨੇ ਉਹਦੇ ਹੱਥ ਤੇ ਰੱਖ ਦਿੱਤੇ ਤਾਂ ਪਹਿਲੀ ਦਾਸੀ ਬੋਲੀ ਨਹੀਂ ਭਰਾਵਾ ਮੈਂ ਪਹਿਲਾਂ ਆਈ ਸੀ ਤੇ ਆਪਣੀ ਪਹਿਲਾਂ ਗੱਲ ਹੋਈ ਹੈ ਸੋ ਲੈ ਫੜ ਦੋ ਆਨੇ ਤੇ ਤਰਬੂਜ ਮੈਨੂੰ ਦੇ ਦੇ ਦੂਜੀ ਦਾਸੀ ਬੋਲੀ ਨਹੀਂ ਇਹ ਨਹੀਂ ਹੋ ਸਕਦਾ ਮੈਂ ਤੈਨੂੰ ਇਸ ਤੋਂ ਪਹਿਲਾਂ ਤਰਬੂਜ਼ ਦੇ ਪੈਸੇ ਦੇ ਚੁਕੀਆਂ ਇਹ ਤਰਬੂਜ਼ ਹੁਣ ਮੇਰਾ ਹੋਇਆ ਦੁਕਾਨਦਾਰ ਸੋਚਾਂ ਵਿੱਚ ਪੈ ਗਿਆ ਕਿ ਇਹ ਹੋ ਕੀ ਰਿਹਾ ਇਹ ਦੋਨੋਂ ਤਾਂ ਲੜਨ ਲੱਗ ਪਈਆਂ ਕਿਤੇ ਗੱਲ ਮਾਰਕੁੱਟ ਤੇ ਨਾ ਪਹੁੰਚ ਜਾਵੇ ਕਿਉਂਕਿ ਸਭ ਨੂੰ ਪਤਾ ਕਿ ਦੋਨਾਂ ਰਾਣੀਆਂ ਦੀ ਆਪਸ ਵਿੱਚ ਨਹੀਂ ਬਣਦੀ ਤੇ ਉਹਨਾਂ ਦੀਆਂ ਦਾਸੀਆਂ ਦੀ ਕਿਵੇਂ ਬਣੇ ਦੁਕਾਨਦਾਰ ਨੇ ਸੋਚਿਆ ਕਿ ਮੈਨੂੰ ਪਾਸੇ ਹੋ ਜਾਣਾ ਚਾਹੀਦਾ ਸੋ ਉਹ ਤੁਰੰਤ ਉਥੋਂ ਖਿਸਕ ਗਿਆ ਇਧਰ ਦੋਨੋਂ ਦਾਸੀਆਂ ਦੀ ਲੜਾਈ ਹੋ ਗਈ। ਇੱਕ ਬੋਲੀ, ਅੱਜ ਮੈਂ ਤੇਰੇ ਵਾਲ ਉਖਾੜ ਕੇ ਛੱਡਾਂਗੀ। ਤੇ ਦੂਜੀ ਬੋਲੀ, ਮੈਂ ਤੈਨੂੰ ਭੂਤ ਨਹੀਂ ਬਣਾ ਕੇ ਹੀ ਰਹਾਗੀ। ਸੋ ਹੁਣ ਹੋਇਆ ਇਹ ਕਿ ਇਧਰੋਂ ਪੰਡਤ ਦਾ ਪੁੱਤਰ ਚੰਦਰਮਣੀ ਬਾਜ਼ਾਰ ਵੱਲੋਂ ਤੁਰਿਆ ਆ ਰਿਹਾ ਸੀ। ਉਸਨੇ ਦੋਨਾਂ ਔਰਤਾਂ ਨੂੰ ਲੜਦੇ ਵੇਖਿਆ ਤੇ ਸੋਚਿਆ ਕਿ ਦੋਨੋਂ ਔਰਤਾਂ ਆਪਸ ਵਿੱਚ ਕਿਉਂ ਲੜ ਰਹੀਆਂ ਨੇ? ਪਤਾ ਕਰਦੇ ਆਂ। ਇੱਕ ਤਾਂ ਚੰਦਰਮਣੀ ਸੀ ਹੀ ਮੂਰਖ। ਦੂਜਾ ਉਹਨਾਂ ਦੇ ਕੋਲ ਹੀ ਖੜ੍ਹਾ ਹੋ ਕੇ ਉਹਨਾਂ ਦੀ ਲੜਾਈ ਦੇਖਣ ਲੱਗ ਪਿਆ। ਤੇ ਉਹਨਾਂ ਦੀਆਂ ਗੱਲਾਂ ਸੁਣਨ ਲੱਗ ਪਿਆ ਅਚਾਨਕ ਦੋਵਾਂ ਦੀ ਨਜ਼ਰ ਚੰਦਰਮਣੀ ਉੱਤੇ ਪਈ ਦੋਨੋਂ ਪੰਡਤਵਾਲ ਨੂੰ ਆ ਗਈਆਂ ਤੇ ਦੋਨੋਂ ਬੋਲੀਆਂ ਸੁਣੋ ਪੰਡਤ ਜੀ ਤੁਸੀਂ ਮੇਰੇ ਗਵਾਹ ਹੋ ਵਿੱਚ ਬਾਜ਼ਾਰ ਦੇ ਇਹਨੇ ਜੋ ਮੇਰੀ ਬੇਇੱਜ਼ਤੀ ਕੀਤੀ ਹੈ ਉਹਦੀ ਗਵਾਹੀ ਤੁਹਾਨੂੰ ਹੀ ਦੇਣੀ ਪਵੇਗੀ ਦੂਜੀ ਬੋਲੀ ਪੰਡਤ ਜੀ ਤੁਸੀਂ ਮੇਰੇ ਵੀ ਗਵਾਹ ਹੋ ਰੱਬ ਦੇ ਨਾਂ ਤੇ ਰਾਣੀ ਜੀ ਦੇ ਸਾਹਮਣੇ ਤੁਹਾਨੂੰ ਸਾਰੀਆਂ ਗੱਲਾਂ ਸੱਚ-ਸੱਚ ਕਹਿਣੀਆਂ ਹੋਣਗੀਆਂ ਮੂਰਖ ਚੰਦਰਮਣੀ ਨੇ ਕੁਝ ਵੀ ਨਾ ਸਮਝਦੇ ਹੋਏ ਆਪਣਾ ਸਿਰ ਹਿਲਾ ਦਿੱਤਾ ਤੇ ਚਲਾ ਗਿਆ ਜਦੋਂ ਦੋਨੋਂ ਦਾਸੀਆਂ ਤੇ ਚੰਦਰਮਣੀ ਦੁਕਾਨ ਤੋਂ ਚਲੇ ਗਏ ਤਾਂ ਦੁਕਾਨਦਾਰ ਆਪਣੀ ਦੁਕਾਨ ਤੇ ਆ ਗਿਆ ਉਹ ਬੋਲਿਆ ਇਹ ਤਾਂ ਵਧੀਆ ਹੋਇਆ ਜੇਕਰ ਲੜਾਈ ਨਾ ਦੇਖਣ ਦੀ ਅਕਲ ਮੈਂ ਅਕਲ ਦੇ ਵਪਾਰੀ ਧਰਮਪਾਲ ਤੋਂ ਨਾ ਖਰੀਦੀ ਹੁੰਦੀ ਤਾਂ ਅੱਜ ਜ਼ਰੂਰ ਮੈਂ ਚੰਦਰਮਣੀ ਦੀ ਥਾਂ ਫਸ ਗਿਆ ਹੁੰਦਾ ਪਰ ਹੁਣ ਇਹ ਚੰਦਰਮਣੀ ਜ਼ਰੂਰ ਕਿਸੇ ਮੁਸੀਬਤ ਵਿੱਚ ਫਸੇਗਾ ਜਦੋਂ ਉਹਨਾਂ ਦਾਸੀਆਂ ਨੇ ਆਪਣੀ ਆਪਣੀ ਰਾਣੀ ਕੋਲ ਜਾ ਕੇ ਸ਼ਿਕਾਇਤ ਕੀਤੀ ਤਾਂ ਦੋਹਾਂ ਰਾਣੀਆਂ ਨੇ ਚੰਦਰਮਣੀ ਕੋਲ ਆਪਣਾ ਆਪਣਾ ਪੱਤਰ ਭੇਜਿਆ ਇੱਕ ਪੱਤਰ ਵਿੱਚ ਵੱਡੀ ਰਾਣੀ ਵੱਲੋਂ ਲਿਖਿਆ ਸੀ ਜੇਕਰ ਤੂੰ ਮੇਰੀ ਦਾਸੀ ਦੇ ਪੱਖ ਵਿੱਚ ਗਵਾਹੀ ਨਹੀਂ ਦਿੰਦਾ ਤਾਂ ਤੇਰੇ ਲਈ ਚੰਗਾ ਨਹੀਂ ਹੋਵੇਗਾ ਤੇ ਛੋਟੀ ਰਾਣੀ ਦੇ ਪੱਤਰ ਵਿੱਚ ਲਿਖਿਆ ਸੀ ਕਿ ਤੈਨੂੰ ਮੇਰੀ ਦਾਸੀ ਦੇ ਪੱਖ ਵਿੱਚ ਹੀ ਗਵਾਹੀ ਦੇਣੀ ਪਵੇਗੀ ਨਹੀਂ ਤਾਂ ਕੁੱਤੇ ਵਾਂਗ ਮਾਰਿਆ ਜਾਵੇਗਾ ਹੁਣ ਚੰਦਰਮਣੀ ਸੰਕਟ ਵਿੱਚ ਪੈ ਗਿਆ ਪਿਓ ਪੁੱਤ ਨੇ ਸਲਾਹ ਕੀਤੀ ਕਿ ਉਹਨਾਂ ਨੂੰ ਹੁਣ ਧਰਮਪਾਲ ਕੋਲੋਂ ਹੀ ਸਲਾਹ ਲੈਣੀ ਚਾਹੀਦੀ ਹੈ ਕਿਉਂਕਿ ਜੋ ਅਕਲ ਉਹਨੇ ਲਿਖ ਕੇ ਦਿੱਤੀ ਸੀ ਕੋਈ ਉਹ ਗਲਤੀ ਪੰਡਤ ਦੇ ਪੁੱਤਰ ਨੇ ਕਰ ਲਈ ਸੀ ਸੋ ਉਹ ਦੋਵੇਂ ਧਰਮਪਾਲ ਕੋਲ ਆ ਗਏ ਤੇ ਸਾਰਾ ਹਾਲ ਸੁਣਾਇਆ ਸੁਣ ਕੇ ਧਰਮਪਾਲ ਬੋਲਿਆ ਮੈਂ ਸਲਾਹ ਤਾਂ ਦੇ ਦੇਵਾਂਗਾ ਪਰ ਹੁਣ 10 ਰੁਪਏ ਲੱਗਣਗੇ ਪੰਡਤ ਬੋਲਿਆ ਮੈਨੂੰ ਮਨਜ਼ੂਰ ਹੈ ਇਹ ਲੋ 10 ਰੁਪਏ ਧਰਮਪਾਲ ਚੰਦਰਮਣੀ ਨੂੰ ਬੋਲਿਆ ਕਿ ਸੁਣ ਤੂੰ ਰਾਜੇ ਦੇ ਸਾਹਮਣੇ ਪਾਗਲ ਜਿਹਾ ਬਣ ਜਾਵੇਂ ਤੇ ਜਦੋਂ ਤੈਨੂੰ ਕੁਝ ਪੁੱਛਿਆ ਜਾਵੇ ਤਾਂ ਉਲਟਾ ਸਿੱਧਾ ਬੋਲਦਾ ਰਹੇ ਊੜ ਪਟਾਖ ਖਿੱਚਦਾ ਰਹੇ ਚੰਦਰਮਣੀ ਨੇ ਗੱਲ ਮੰਨ ਲਈ ਤੇ ਉਹਦਾ ਪਿਤਾ ਵੀ ਸਹਿਮਤ ਹੋ ਗਿਆ ਉਸ ਤੋਂ ਬਾਅਦ ਪਿਤਾ ਪੁੱਤਰ ਖੁਸ਼ੀ-ਖੁਸ਼ੀ ਘਰ ਵਾਪਸ ਲੋਟ ਗਏ ਦੂਜੇ ਦਿਨ ਚੰਦਰਮਣੀ ਨੂੰ ਦਰਬਾਰ ਵਿੱਚ ਬੁਲਾਇਆ ਗਿਆ ਰਾਜੇ ਨੇ ਕਿਹਾ ਹਾਂ ਬਈ ਛੋਟੇ ਪੰਡਤ ਕੀ ਤੂੰ ਦੱਸ ਸਕਦਾ ਹੈ ਕਿ ਉਹ ਦੋਹਾਂ ਦਾਸੀਆਂ ਵਿੱਚ ਕਿਹੜੀ ਗੱਲ ਉੱਤੇ ਝਗੜਾ ਹੋਇਆ ਸੀ ਤੇ ਉਹਨਾਂ ਵਿੱਚ ਦੋਸ਼ੀ ਕੌਣ ਹੈ ਚੰਦਰਮਣੀ ਨਾਟਕਜਹਾ ਕਰਦੇ ਹੋਏ ਬੋਲਿਆ ਕੇ ਰਾਜਾ ਜੀ ਆਇਆਂ ਕਰੋ ਤੁਸੀਂ ਉਹ ਦੋਹਾਂ ਵਿੱਚ ਹੁਣੇ ਲੜਾਈ ਕਰਵਾ ਦਿਓ ਫਿਰ ਤੁਹਾਨੂੰ ਪਤਾ ਲੱਗ ਜੂ ਕਿ ਉਹਨਾਂ ਵਿੱਚ ਦੋਸ਼ੀ ਕੌਣ ਹੈ ਐਨਾ ਕਹਿੰਦੇ ਉਹ ਉੱਚੀ ਉੱਚੀ ਹੱਸਣ ਲੱਗ ਪਿਆ ਇਹ ਬੇਤੁਕੀ ਜੀ ਗੱਲ ਸੁਣ ਕੇ ਰਾਜਾ ਸੋਚਣ ਲੱਗਾ ਕਿ ਇਹ ਤਾਂ ਮੈਨੂੰ ਪਾਗਲ ਲੱਗਦਾ ਭਲਾ ਇਹ ਕੀ ਗਵਾਹੀ ਦੇਵੇਗਾ ਇਸ ਨੂੰ ਦਰਬਾਰ ਤੋਂ ਬਾਹਰ ਕੱਢੋ ਸੋ ਇਸ ਤਰ੍ਹਾਂ ਕਰਨ ਨਾਲ ਇੱਕ ਵਾਰ ਚੰਦਰਮਣੀ ਬਾਜਦਾ ਗਿਆ ਪਰ ਹੁਣ ਉਹਦੇ ਪਿਓ ਨੂੰ ਇੱਕ ਹੋਰ ਚਿੰਤਾ ਸਤਾ ਰਹੀ ਸੀ ਕੇ ਜੇਕਰ ਕਿਸੇ ਦਿਨ ਰਾਜੇ ਨੂੰ ਪਤਾ ਲੱਗ ਗਿਆ ਕਿ ਮੇਰਾ ਪੁੱਤਰ ਅਸਲ ਵਿੱਚ پاگل ਨਹੀਂ ਹੈ ਸਗੋਂ ਇਹਨੇ ਜਾਣ ਬੁੱਝ ਕੇ پاگل ਬਣਨ ਦਾ ਢੋਂਗ ਕੀਤਾ ਹੈ ਤਾਂ ਫਿਰ ਅੰਜਾਮ ਬੁਰਾ ਹੋਵੇਗਾ ਉਹਨੇ ਸੋਚਿਆ ਕਿ ਇਹ ਅਕਲ ਦੀ ਗੱਲ ਤਾਂ ਮੈਂ ਸੋਚੀ ਹੀ ਨਹੀਂ ਸੀ ਕਿਉਂ ਨਾ ਅਸੀਂ ਇਸ ਸੰਬੰਧ ਵਿੱਚ ਉਸ ਅਕਲ ਦੇ ਵਪਾਰੀ ਕੋਲੋਂ ਸਲਾਹ ਲਈਏ ਚਲੋ ਉਹਦੇ ਕੋਲ ਚਲਦੇ ਹਾਂ ਉਹ ਦੋਵੇਂ ਫਿਰ ਧਰਮਪਾਲ ਕੋਲ ਆਏ ਤੇ ਆਪਣੇ ਮਨ ਦਾ ਸ਼ੱਕ ਉਹਨੂੰ ਦੱਸਿਆ ਧਰਮਪਾਲ ਬੋਲਿਆ ਠੀਕ ਹੈ ਮੈਂ ਇਸ ਮੁਸੀਬਤ ਤੋਂ ਵੀ ਤੁਹਾਨੂੰ ਛੁਟਕਾਰਾ ਪਾਉਣ ਦਾ ਉਪਾਅ ਦੱਸ ਸਕਦਾ ਪਰ ਹੁਣ ਪੂਰੇ 100 ਰੁਪਏ ਲੱਗਣਗੇ ਪੰਡਤ ਜੀ ਬੋਲੇ 100 ਰੁਪਏ ਭਰਾਵਾ ਕੁਝ ਤਾਂ ਘੱਟ ਕਰ ਪਰੰਤੂ ਧਰਮਪਾਲ ਉਹਨਾਂ ਦੀਆਂ ਕਾਫੀ ਬੇਨਤੀਆਂ ਕਰਨ ਦੇ ਬਾਵਜੂਦ ਵੀ 1 ਰੁਪਿਆ ਵੀ ਘੱਟ ਕਰਨ ਲਈ ਤਿਆਰ ਨਹੀਂ ਹੋਇਆ ਹੁਣ ਮਰਦਾ ਕੀ ਨਾ ਕਰਦਾ ਲਾਚਾਰ ਜਾ ਹੋ ਕੇ ਪੰਡਤ ਨੇ 100 ਰੁਪਏ ਦੀ ਥੈਲੀ ਉਹਦੇ ਅੱਗੇ ਕਰ ਦਿੱਤੀ ਲੈ ਭਰਾਵਾ ਇਹ ਸੰਭਾਲ 100 ਰੁਪਏ ਦੀ ਥੈਲੀ ਤੇ ਜਲਦੀ ਇਸ ਮੁਸੀਬਤ ਤੋਂ ਛੁਟਕਾਰਾ ਪਾਉਣ ਦੀ ਅਕਲ ਦੇ ਦੇ। ਧਰਮਪਾਲ ਬੋਲਿਆ ਕਿ ਜ਼ਰੂਰ ਸੁਣੋ। ਕੁਛ ਸਮਾਂ ਰੁਕੋ। ਇਹ ਗੱਲ ਠੰਡੀ ਪੈ ਲੈਣ ਦਿਓ। ਫਿਰ ਕਿਸੇ ਦਿਨ ਰਾਜੇ ਦੇ ਕੋਲ ਜਾ ਕੇ ਸਭ ਕੁਝ ਸੱਚ-ਸੱਚ ਦੱਸ ਦਿਓ। ਤੁਸੀਂ ਸਾਰੀ ਮੁਸੀਬਤ ਤੋਂ ਛੁਟਕਾਰਾ ਪਾ ਲੋਗੇ। ਇਹ ਸੁਣ ਕੇ ਉਹ ਦੋਨੋਂ ਸੋਚਾਂ ਵਿੱਚ ਪੈ ਗਏ। ਪਰ ਫਿਰ ਪੰਡਤ ਨੇ ਸੋਚਿਆ ਕਿ ਕਿਸੇ ਗੱਲੋਂ ਹੀ ਧਰਮਪਾਲ ਨੇ ਕਿਹਾ ਹੋ। ਕਿਉਂਕਿ ਹੌਣ ਉਹਦੀ ਅਕਲ ਦੀ ਦੁਕਾਨ ਕਾਫੀ ਮਸ਼ਹੂਰ ਸੀ। ਦੂਰੋਂ ਦੂਰੋਂ ਲੋਕ ਆ ਕੇ ਉਹਦੀ ਸਲਾਹ ਲੈਂਦੇ ਸੀ ਅਕਲ ਲੈਂਦੇ ਸੀ ਪੰਡਤ ਬੋਲਿਆ ਠੀਕ ਹੈ ਧਰਮਪਾਲ ਜੀ ਜਿਵੇਂ ਤੁਸੀਂ ਆਖਿਆ ਉਵੇਂ ਹੀ ਕਰਾਂਗੇ ਉਸ ਤੋਂ ਬਾਅਦ ਦੋਵੇਂ ਪਿਓ ਪੁੱਤ ਘਰ ਵਾਪਸ ਆ ਗਏ ਤੇ ਫਿਰ ਦੋ ਕੁ ਮਹੀਨਾ ਬਾਅਦ ਇੱਕ ਦਿਨ ਮੌਕਾ ਵੇਖ ਕੇ ਚੰਦਰਮਣੀ ਰਾਜੇ ਦੇ ਕੋਲ ਪਹੁੰਚਿਆ ਤੇ ਡਰ ਦੇ ਡਰਦੇ ਨੇ ਉਹਨੂੰ ਸਾਰੀ ਗੱਲ ਸਾਚ ਸੱਚ ਸੁਣਾ ਦਿੱਤੀ ਰਾਜਾ ਖੁਸ਼ ਹੋ ਕੇ ਬੋਲਿਆ ਪੁੱਤਰਾ ਅਸੀਂ ਤੇਰੀ ਅਕਲਮੰਦੀ ਤੋਂ ਬਹੁਤ ਪ੍ਰਸੰਨ ਹੋਏ ਬੇਸ਼ੱਕ ਜੇਕਰ ਤੂੰ ਉਸ ਦਿਨ پاگلਪਨ ਦਾ ਢੋਂਗ ਨਾ ਕੀਤਾ ਹੁੰਦਾ ਤਾਂ ਇੱਕ ਨਾ ਇੱਕ ਰਾਣੀ ਦੇ ਗੁੱਸੇ ਦਾ ਸ਼ਿਕਾਰ ਜ਼ਰੂਰ ਬਣ ਜਾਂਦਾ। ਜਾ ਅਸੀਂ ਤੈਨੂੰ ਮਾਫ਼ ਕਰ ਦਿੱਤਾ। ਰਾਜੇ ਨੂੰ ਖੁਸ਼ ਦੇਖ ਕੇ ਚੰਦਰਮਣੀ ਨੇ ਧਰਮਪਾਲ ਬਾਰੇ ਵੀ ਸਭ ਕੁਝ ਰਾਜੇ ਨੂੰ ਦੱਸ ਦਿੱਤਾ। ਰਾਜਾ ਉਹਦੀਆਂ ਗੱਲਾਂ ਸੁਣ ਕੇ ਬੋਲਿਆ ਅੱਛਾ ਜੇਕਰ ਤੇਰੀ ਆਖੀ ਗੱਲ ਸੱਚ ਹੈ ਤਾਂ ਬੇਸ਼ੱਕ ਉਹ ਬੰਦਾ ਬਹੁਤ ਹੀ ਅਕਲਮੰਦ ਹੈ। ਅਸੀਂ ਵੀ ਉਹਦੇ ਤੋਂ ਅਕਲ ਖਰੀਦਾਂਗੇ। ਹੁਣ ਤੂੰ ਜਾ ਸਕਦਾ। ਅਗਲੇ ਹੀ ਦਿਨ ਰਾਜੇ ਨੇ ਧਰਮਪਾਲ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਧਰਮਪਾਲ ਹਾਜ਼ਰ ਹੋਇਆ ਤੇ ਰਾਜਾ ਬੋਲਿਆ ਸੁਣ ਬਈ ਅਕਲ ਦੇ ਵਪਾਰੀ ਤੇਰੇ ਬੜੇ ਚਰਚੇ ਸੁਣੇ ਨੇ ਕੀ ਤੂੰ ਮੈਨੂੰ ਵੀ ਅਕਲ ਵੇਚ ਸਕਦਾ ਧਰਮਪਾਲ ਬਿਨਾਂ ਕਿਸੇ ਝਿਜਕ ਦੇ ਬੋਲਿਆ ਜ਼ਰੂਰ ਰਾਜਾ ਸਾਹਿਬ ਪਰ 20000 ਰੁਪਏ ਲਵਾਂਗਾ ਰਾਜੇ ਨੇ ਤੁਰੰਤ ਖਜ਼ਾਨਚੀ ਨੂੰ ਆਖ ਕੇ ਧਰਮਪਾਲ ਨੂੰ 20000 ਰੁਪਏ ਦੇ ਦਿੱਤੇ ਪੈਸਿਆਂ ਨਾਲ ਭਰੀ ਥੈਲੀ ਲੈਣ ਤੋਂ ਬਾਅਦ ਧਰਮਪਾਲ ਨੇ ਕਾਗਜ਼ ਉੱਪਰ ਕੁਝ ਲਿਖਿਆ ਤੇ ਉਹ ਕਾਗਜ਼ ਰਾਜੇ ਵੱਲ ਵਧਾ ਦਿੱਤਾ। ਉਹਦੇ ਤੇ ਲਿਖਿਆ ਸੀ ਕਿ ਬਿਨਾ ਸੋਚੇ ਸਮਝੇ ਤੇ ਚੰਗੀ ਤਰ੍ਹਾਂ ਵਿਚਾਰ ਕੀਤੇ ਬਿਨਾ ਕੋਈ ਵੀ ਕੰਮ ਨਾ ਕਰੋ ਤੇ ਕਿਸੇ ਦੀ ਵੀ ਗੱਲ ਨਾ ਮੰਨੋ। ਰਾਜਾ ਬੋਲਿਆ ਬਹੁਤ ਖੂਬ। ਅਸੀਂ ਤੇਰੀ ਦਿੱਤੀ ਹੋਈ ਅਕਲ ਤੋਂ ਬਹੁਤ ਪ੍ਰਸੰਨ ਹੋਏ। ਧਰਮਪਾਲ ਜੇਕਰ ਜ਼ਰੂਰਤ ਪਈ ਤਾਂ ਅਸੀਂ ਤੇਰੇ ਕੋਲੋਂ ਹੋਰ ਅਕਲ ਖਰੀਦਾਂਗੇ। ਹੁਣ ਤੂੰ ਜਾ ਸਕਦਾ। ਰਾਜੇ ਦਾ ਧੰਨਵਾਦ ਕਰਦਿਆਂ ਧਰਮਪਾਲ ਆਪਣੀ ਦੁਕਾਨ ਤੇ ਆ ਗਿਆ। ਤੇ ਇਧਰ ਰਾਜੇ ਨੇ ਧਰਮਪਾਲ ਦੇ ਉਸ ਸਿੱਖਿਆ ਵਾਲੇ ਪੱਤਰ ਨੂੰ ਆਪਣੇ ਪਲੰਘ ਕੋਲ ਹੀ ਰੱਖ ਲਿਆ ਉਹ ਸੋਚ ਰਿਹਾ ਸੀ ਕਿ ਵਾਹ ਕੀ ਅਕਲ ਦੀ ਗੱਲ ਕਹੀ ਆ ਉਸ ਬੰਦੇ ਨੇ ਕੁਝ ਦਿਨ ਬੀਤੇ ਰਾਜਾ ਅਚਾਨਕ ਬਿਮਾਰ ਪੈ ਗਿਆ ਤੇ ਇਧਰ ਰਾਜੇ ਦਾ ਮਹਾਂ ਮੰਤਰੀ ਜੋ ਕਿ ਕਾਫੀ ਸਮੇਂ ਤੋਂ ਰਾਜੇ ਨੂੰ ਮਾਰਨ ਦੀ ਤਾਕ ਵਿੱਚ ਸੀ ਉਹਨੂੰ ਇਹ ਮੌਕਾ ਠੀਕ ਲੱਗਿਆ ਉਹ ਸੋਚਣ ਲੱਗਾ ਕਿ ਇਹੀ ਠੀਕ ਸਮਾਂ ਹੈ ਜੇਕਰ ਵੈਦ ਨੂੰ ਆਪਣੇ ਪੱਖ ਵਿੱਚ ਕਰਕੇ ਰਾਜੇ ਦੀ ਦਵਾਈ ਵਿੱਚ ਜ਼ਹਿਰ ਮਿਲਾ ਦਈਏ ਤੈਨੂੰ ਪਲਾ ਦਈਏ ਤਾਂ ਮੇਰੇ ਰਾਹ ਦਾ ਕੰਡਾ ਆਸਾਨੀ ਨਾਲ हट ਜਾਵੇਗਾ ਤੇ ਕਿਸੇ ਨੂੰ ਰਾਜੇ ਦੀ ਮੌਤ ਉੱਤੇ ਸ਼ੱਕ ਵੀ ਨਹੀਂ ਹੋਵੇਗਾ ਸੋ ਛੇਤੀ ਹੀ ਮੰਤਰੀ ਨੇ ਲਾਲਚ ਦੇ ਕੇ ਰਾਜ ਵੈਦ ਨੂੰ ਆਪਣੇ ਪੱਖ ਵਿੱਚ ਕਰ ਲਿਆ ਤੇ ਇੱਕ ਦਿਨ ਰਾਜੇ ਦੀ ਦਵਾਈ ਵਿੱਚ ਜ਼ਹਿਰ ਮਲਾ ਕੇ ਰਾਜ ਵੈਦ ਨੂੰ ਰਾਜੇ ਕੋਲ ਭੇਜ ਦਿੱਤਾ ਵੈਦ ਜਾ ਕੇ ਬੋਲਿਆ ਮਹਾਰਾਜ ਇਹ ਦਵਾਈ ਪੀ ਲਓ ਮੈਨੂੰ ਪੂਰਾ ਯਕੀਨ ਹੈ ਕਿ ਇਹ ਖਾਸ ਦਵਾਈ ਦੇ ਨਾਲ ਤੁਸੀਂ ਬਿਲਕੁਲ ਠੀਕ ਹੋ ਜਾਓਗੇ ਰਾਜਾ ਬੋਲਿਆ ਅਸੀਂ ਵੀ ਇਹੀ ਚਾਹੁੰਦੇ ਹਾਂ ਪਤਾ ਨਹੀਂ ਸਾਡੇ ਪਿੱਛੋਂ ਰਾਜ ਕਾਰਜ ਕਿਵੇਂ ਚੱਲ ਰਿਹਾ ਤੇ ਪਰਜਾ ਕਿਵੇਂ ਹੋਵੇਗੀ ਪਰ ਜਿਵੇਂ ਹੀ ਰਾਜਾ ਉਹ ਦਵਾਈ ਪੀਣ ਲੱਗਾ ਉਹਦੀ ਨਜ਼ਰ ਪਲੰਗ ਉੱਤੇ ਪਏ ਉਸ ਸਿੱਖਿਆ ਪੱਤਰ ਉੱਤੇ ਜਾ ਪਈ ਜੋ ਧਰਮਪਾਲ ਨੇ ਉਹਨੂੰ 20000 ਰੁਪਏ ਵਿੱਚ ਦਿੱਤਾ ਸੀ ਅਚਾਨਕ ਪਤਾ ਨਹੀਂ ਕਿਉਂ ਉਹਦੀ ਸਿੱਖਿਆ ਦੀ ਯਾਦ ਆਉਂਦੇ ਹੀ ਰਾਜਾ ਦਵਾਈ ਨੂੰ ਧਿਆਨ ਨਾਲ ਦੇਖਣ ਲੱਗ ਪਿਆ ਤੇ ਕੁਝ ਪਲ ਸੋਚਣ ਲੱਗਾ ਤੇ ਨਾਲ ਹੀ ਵੈਦਵਾਲ ਵੇਖਣ ਲੱਗ ਪਿਆ ਇੱਧਰ ਖੜਾ ਵੈਦ ਰਾਜੇ ਦੇ ਇਸ ਤਰ੍ਹਾਂ ਵੇਖਣ ਨਾਲ ਹੀ ਇੱਕਦਮ ਘਬਰਾ ਗਿਆ ਉਹ ਨਾਲ ਹੀ ਮਨਤਾ ਕਰਨ ਲੱਗ ਪਿਆ ਮੈਨੂੰ ਮਾਫ ਕਰ ਦਿਓ ਮਹਾਰਾਜ ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ ਮੰਤਰੀ ਜੀ ਦੇ ਦਬਾਅ ਵਿੱਚ ਆ ਕੇ ਮੇਰੇ ਕੋਲੋਂ ਇਹ ਗਲਤੀ ਹੋਈ ਹੈ ਉਹਨਾਂ ਦੀ ਆਖਣ ਤੇ ਹੀ ਮੈਂ ਤੁਹਾਡੀ ਦਵਾਈ ਵਿੱਚ ਜ਼ਹਿਰ ਮਲਾਇਆ ਸੀ ਰਾਜਾ ਹੈਰਾਨ ਰਹਿ ਗਿਆ ਉਹ ਸੋਚਾਂ ਵਿੱਚ ਪੈ ਗਿਆ ਕਿ ਕੀ ਇਹ ਧਰਮਪਾਲ ਦੀ ਦਿੱਤੀ ਅਕਲ ਨੇ ਅੱਜ ਮੇਰੀ ਜਾਨ ਬਚਾਈ ਹੈ ਰਾਜੇ ਨੇ ਤੁਰੰਤ ਸਿਪਾਈਆਂ ਨੂੰ ਬੁਲਾਇਆ ਤੇ ਕਿਹਾ ਵੈਦ ਨੂੰ ਇਸੇ ਵਕਤ ਕੈਦਖਾਨੇ ਵਿੱਚ ਸੁਟੋ ਤੇ ਮਹਾ ਮੰਤਰੀ ਨੂੰ ਤੁਰੰਤ ਮੇਰੇ ਕੋਲ ਲਿਆਓ ਸਿਪਾਹੀ ਬੋਲੇ ਜੋ ਆ ਗਿਆ ਮਹਾਰਾਜ ਹੁਕਮ ਮਿਲਦੇ ਹੀ ਮਹਾ ਮੰਤਰੀ ਘਬਰਾਇਆ ਹੋਇਆ ਹਾਜ਼ਰ ਹੋਇਆ ਆ ਕੇ ਬੋਲਿਆ ਆ ਗਿਆ ਕਰੋ ਮਹਾਰਾਜ ਮੇਰੇ ਲਈ ਕੀ ਹੁਕਮ ਹੈ ਰਾਜਾ ਬੋਲਿਆ ਅਸੀਂ ਤਾਂ ਬਿਲਕੁਲ ਠੀਕ ਹੋ ਚੁੱਕੇ ਹਾਂ ਮਹਾ ਮੰਤਰੀ ਜੀ ਪਰ ਤੁਹਾਡੇ ਚਿਹਰੇ ਤੋਂ ਲੱਗਦਾ ਕਿ ਤੁਸੀਂ ਬੜੇ ਬਿਮਾਰ ਹੋ ਚਲੋ ਇਦਾਂ ਕਰੋ ਇਹ ਸਾਡੇ ਵੈਦ ਦੁਆਰਾ ਤਿਆਰ ਕੀਤੀ ਦਵਾਈ ਤੁਸੀਂ ਪੀ ਲਓ ਜਲਦੀ ਬਿਲਕੁਲ ਠੀਕ ਹੋ ਜਾਓਗੇ ਮਹਾ ਮੰਤਰੀ ਨੂੰ ਸਮਝ ਆਉਂਦੇ देर ਨਾ ਲੱਗੀ ਕਿ ਉਹਦੀ ਚਾਲ ਫਸ ਹੋ ਚੁੱਕੀ ਹੈ ਉਹ ਤੁਰੰਤ ਬੋਲਿਆ ਮੈਨੂੰ ਮaaf ਕਰ ਦਿਓ ਮਹਾਰਾਜ ਮੇਰੇ ਕੋਲੋਂ ਗਲਤੀ ਹੋ ਗਈ ਰਾਜਾ ਗੁੱਸੇ ਵਿੱਚ ਬੋਲਿਆ ਕਿ ਨਹੀਂ ਤੇਰੇ ਵਰਗੇ ਗਦਾਰ ਤੇ ਜ਼ਹਿਰੀਲੇ ਸੱਪ ਨੂੰ ਮੈਂ ਮaaf ਨਹੀਂ ਕਰ ਸਕਦਾ ਸਿਪਾਹੀਓ ਲੈ ਜਾਓ ਇਹਨੂੰ ਤੇ ਵਿੱਚ ਬਾਜ਼ਾਰ ਦੇ ਇਹਦੀ ਗਰਦਨ ਉਤਾਰ ਦਿਓ ਮਹਾਂ ਮੰਤਰੀ ਚੀਕਾ ਮਾਰ ਲੱਗਾ ਦਇਆ ਮਹਾਰਾਜ ਦਇਆ ਸਿਪਾਹੀ ਮੰਤਰੀ ਨੂੰ ਫੜ ਕੇ ਲੈ ਗਏ ਉਸ ਤੋਂ ਬਾਅਦ ਰਾਜੇ ਨੇ ਧਰਮਪਾਲ ਨੂੰ ਸੱਦਾ ਭੇਜਿਆ ਧਰਮਪਾਲ ਆਇਆ ਤੇ ਰਾਜਾ ਬੋਲਿਆ ਅਸੀਂ ਤੇਰੀ ਦਿੱਤੀ ਅਕਲ ਨਾਲ ਅੱਜ ਮਰਦੇ ਮਰਦੇ ਬਚ ਗਏ ਧਰਮਪਾਲ ਇਸ ਕਰਕੇ ਅਸੀਂ ਤੇਰੇ ਤੋਂ ਬਹੁਤ ਖੁਸ਼ ਹਾਂ ਇਹ ਆਖ ਕੇ ਰਾਜੇ ਨੇ ਧਰਮਪਾਲ ਨੂੰ ਸਾਰੀ ਕਹਾਣੀ ਸੁਣਾਈ ਉਹ ਬੋਲਿਆ ਸਾਡੇ ਕੋਲ ਮਹਾ ਮੰਤਰੀ ਦਾ ਪਦ ਖਾਲੀ ਹੈ ਅਸੀਂ ਚਾਹੁੰਦੇ ਹਾਂ ਕਿ ਅੱਜ ਤੋਂ ਇਹ ਪਦ ਤੂੰ ਸੰਭਾਲ ਲੈ ਧਰਮਪਾਲ ਬੋਲਿਆ ਕਿ ਮੈਂ ਇੰਨੇ ਵੱਡੇ ਪਦ ਦੇ ਯੋਗ ਤਾਂ ਨਹੀਂ ਆ ਮਹਾਰਾਜ ਪਰ ਫਿਰ ਵੀ ਇਹ ਭਰੋਸਾ ਦਿੰਦਾ ਵਾਂ ਕਿ ਤੁਹਾਡੇ ਸਨਮਾਨ ਤੇ ਵਿਸ਼ਵਾਸ ਨੂੰ ਕਦੇ ਕੋਈ ਠੇਸ ਨਹੀਂ ਪਹੁੰਚੰਦਿਆਂਗਾ ਸੋ ਇਸ ਤਰ੍ਹਾਂ ਧਰਮਪਾਲ ਇੱਕ ਉੱਚ ਰਾਜ ਅਧਿਕਾਰੀ ਬਣ ਕੇ ਧਰਮਪਾਲ ਤੋਂ ਮਹਾ ਮੰਤਰੀ ਧਰਮਪਾਲ ਬਣ ਗਿਆ ਤੇ ਆਰਾਮ ਦੇ ਨਾਲ ਦਿਨ گزارਣ ਲੱਗ ਪਿਆ ਸੋ ਦੋਸਤੋ ਇਸ ਕਹਾਣੀ ਤੋਂ ਮਿਲੀ ਸਿੱਖਿਆ ਸਾਫ਼ ਹੈ ਕਿ ਕਿਸੇ ਸਿਆਣੇ ਦੀ ਦਿੱਤੀ ਸਲਾਹ ਨੂੰ ਅਣ ਸੁਣਿਆ ਨਹੀਂ ਕਰਨਾ ਚਾਹੀਦਾ ਕਈ ਵਾਰੀ ਅਸੀਂ ਕਿਸੇ ਦੀ ਗੱਲ ਨੂੰ ਮੌਕਾ ਮਾਰੀ ਸਮਝ ਕੇ ਉੜਾ ਦਿੰਦੇ ਹਾਂ ਪਰ ਜ਼ਿੰਦਗੀ ਦੇ ਕਿਸ ਮੋੜ ਤੇ ਉਹ ਗੱਲ ਸਾਡੇ ਕੰਮ ਆ ਸਕਦੀ ਹੈ ਇਹ ਕੋਈ ਨਹੀਂ ਜਾਣਦਾ ਧਰਮਪਾਲ ਵਾਂਗ ਜੇ ਅਸੀਂ ਵੀ ਅਕਲ ਦੀ ਕਦਰ ਕਰੀਏ ਆਪਣੀ ਸੋਚ ਨੂੰ ਖੁੱਲਾ ਰੱਖੀਏ ਤੇ ਸਮੇਂ ਤੇ ਸਹੀ ਫੈਸਲੇ ਲਈਏ ਤਾਂ ਔਖੀ ਤੋਂ ਔਖੀ ਘੜੀ ਦੇ ਵਿੱਚ ਵੀ ਬਚਾਅ ਹੋ ਜਾਂਦਾ ਹੈ ਕਹਾਣੀ ਇਹ ਵੀ ਸਿਖਾਉਂਦੀ ਹੈ ਕਿ ਧੀਰਜ ਬੁੱਧੀ ਤੇ ਸਹੀ مشਵਰੇ ਦੀ ਕਦਰ ਕਰਨੀ ਚਾਹੀਦੀ ਹੈ ਮੁਸੀਬਤਾਂ ਤਾਂ ਆਉਂਦੀਆਂ ਹੀ ਆਉਂਦੀਆਂ ਪਰ ਜੋ ਇਨਸਾਨ ਸਮਝਦਾਰੀ ਨਾਲ ਰਾਹ ਚੋਂਦਾ ਹੈ ਉਹੀ ਕਾਮਯਾਬ ਹੁੰਦਾ ਹੈ ਸਿਆਣਿਆਂ ਦੀਆਂ ਗੱਲਾਂ ਸੁਣ ਕੇ ਵਿਚਾਰ ਕਰਕੇ ਤੇ ਉਹਨਾਂ ਤੋਂ ਸਿੱਖ ਕੇ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਸੋਹਣੀ ਤੇ ਸੁਖਮਈ ਬਣਾ ਸਕਦੇ ਹਾਂ ਤੇ ਇੱਥੇ ਸਿਆਣਾ ਸਿਰਫ ਬਜ਼ੁਰਗਾਂ ਨੂੰ ਹੀ ਨਹੀਂ ਕਿਹਾ ਗਿਆ। ਕਈ ਵਾਰ ਬੱਚੇ ਵੀ ਕੁਝ ਵਧੀਆ ਸਿਖਾ ਜਾਂਦੇ ਨੇ ਕਿਉਂਕਿ ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਸਭ ਕੁਝ ਜਾਣਦੇ ਹਾਂ ਪਰ ਹਕੀਕਤ ਵਿੱਚ ਜ਼ਿੰਦਗੀ ਦੇ ਕਈ ਰਾਜ਼ ਅਣਖੁੱਲੇ ਰਹਿ ਜਾਂਦੇ ਨੇ। ਜਿਵੇਂ ਧਰਮਪਾਲ ਨੇ ਆਪਣੀ ਹੁਸ਼ਿਆਰੀ ਦੇ ਨਾਲ ਨਾ ਸਿਰਫ ਆਪਣੀ ਬਲਕਿ ਰਾਜੇ ਦੀ ਵੀ ਜ਼ਿੰਦਗੀ ਬਚਾਈ। ਅਸੀਂ ਵੀ ਆਪਣੀ ਸੋਚ ਤੇ ਸਮਝ ਦੇ ਨਾਲ ਆਪਣੇ ਜੀਵਨ ਨੂੰ ਸੁਧਾਰ ਸਕਦੇ ਆ ਕਦੇ ਵੀ ਕਿਸੇ ਦੀ ਗੱਲ ਨੂੰ ਛੋਟਾ ਨਾ ਸਮਝੋ ਕਿਉਂਕਿ ਕਦੋਂ ਉਹ ਤੁਹਾਡੀ ਜ਼ਿੰਦਗੀ ਤੇ ਚਾਨਣ ਪਾ ਦੇਵੇ ਇਹ ਕੋਈ ਨਹੀਂ ਜਾਣਦਾ ਸੋ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਕਮੈਂਟ ਕਰੋ ਕਿ ਤੁਹਾਨੂੰ ਇਸ ਤੋਂ ਕੀ ਸਿੱਖਣ ਨੂੰ ਮਿਲਿਆ ਸੋ ਇਸੇ ਤਰ੍ਹਾਂ ਦੀਆਂ ਦਿਲਚਸਪ ਕਹਾਣੀਆਂ ਲਈ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ ਬਹੁਤ ਬਹੁਤ ਸ਼ੁਕਰੀਆ